ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ GNT BARGARI। ਇਹ ਪਾਈਪ ਆਪਾਂ ਨੂੰ ਕਿਉਂ ਲਾਈ ਜਾਂਦੀ ਹੈ, ਇਹਦੇ ਪਿੱਛੇ ਵੀ ਮੇਨ ਰੀਜ਼ਨ ਹੁੰਦਾ। ਪਾਰਟਸ ਸਾਰਾ ਵਾਸ਼ ਕਰ ਲਿਆ ਤੇ ਬਾਕੀ ਦਾ ਸਮਾਨ ਤਾਂ ਤੁਹਾਨੂੰ ਪਤਾ ਨਵਾਂ ਹੀ। ਪਹਿਲਾਂ ਲਾਲ ਜਿਹਾ ਕਰਾਈ ਬੈਠਾ ਜੀ।
ਉਹ ਸੋਹਣਾ ਨਹੀਂ ਲੱਗਦਾ ਜੀ ਬਈ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ GNT BARGARI ਤੇ। ਉਮੀਦ ਕਰਦਾ ਆਪਣੇ ਭਰਾ ਜਿਹੜੇ ਵੀਡੀਓ ਦੇਖ ਰਹੇ ਨੇ ਸਾਰੇ ਠੀਕ ਹੋਣਗੇ। ਲਓ ਜੀ, ਫੇਰ ਇੱਕ ਹੋਰ ਨਵੀਂ ਵਧੀਆ ਵੀਡੀਓ ਲੈ ਕੇ ਆ ਤੁਹਾਡੇ ਲਈ ਇੱਕ ਇਨਫੋਰਮੇਸ਼ਨ ਤੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆਪਣੇ ਜਿਹੜਾ ਪਿੱਛੇ ਅਰਜਨ ਟਰੈਕਟਰ ਕੋ ਓਵਰਹਾਲ ਹੋ ਰਿਹਾਗਾ, ਇਹਦੇ ਪਾਰਟ ਚੱਲ ਰਹੇ ਨੇ ਤੇ YouTube ਤੇ ਤੁਸੀਂ ਦੇਖ ਰਹੇ ਹੋ ਇਹਨਾਂ ਦੇ ਪਾਰਟ ਆਪਣੇ ਸਾਰੇ ਫਿਟਿੰਗ ਵਗੈਰਾ ਦੇ। ਕੱਲ ਨੂੰ ਵੀ ਇਹਦਾ ਪਾਰਟ ਆਊਗਾ, ਇਹਦਾ ਪਾਰਟ ਨੰਬਰ 3 ਰਹਿੰਦਾ ਹਜੇ, ਮੁੜ ਕੇ 4 ਨੰਬਰ ਪਾਰਟ ਵੀ ਬਣਾਵਾਂਗੇ ਇਹਦਾ ਟੈਸਟ ਡਰਾਈਵ ਦਾ। ਸਾਰੇ ਤੁਹਾਨੂੰ ਇਸ ਚੈਨਲ ਦੇ ਉੱਪਰ ਦੇਖਣ ਨੂੰ ਤੁਹਾਨੂੰ ਮਿਲਣਗੇ। ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਸਿਰਫ ਇਨਫੋਰਮੇਸ਼ਨ ਤੇ ਬਣਾ ਰਹੇ ਹਾਂ ਆਪਾਂ। ਕਾਫੀ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਇੱਕ ਇੰਜਨ ਦੇ ਉੱਪਰ ਓਵਰਫਲੋ ਪਾਈਪ ਲੱਗਿਆ ਹੁੰਦਾਗਾ, ਜਿਹਨੂੰ ਕਿ ਆਪਾਂ ਬਲੋ ਪਾਈਪ ਵੀ ਕਹਿ ਦਿੰਦੇ ਆ। ਬਾਕੀ ਮਕੈਨੀਕਲ ਭਾਸ਼ਾ ਦੇ ਵਿੱਚ ਇਹਨੂੰ ਕੁਝ ਹੋਰ ਕਿਹਾ ਜਾਂਦਾਗਾ, ਜਿਹਨੂੰ ਕਿ ਪਿਸਟਨਾਂ ਦਾ ਵੈਂਟੀਲੇਟਰ ਵੀ ਕਹਿ ਦਿੰਦੇ ਆਪਾਂ। ਵੈਂਟੀਲੇਟਰ ਦਾ ਕੰਮ ਕਰਦੀ ਹੈ ਪਾਈਪ। ਲਓ ਜੀ, ਕਰਦੇ ਹਾਂ ਆਪਾਂ ਇਸ ਵੀਡੀਓ ਤੇ ਸ਼ੁਰੂਆਤ। ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਤੇ ਦੱਸਦੇ ਹਾਂ ਤੁਹਾਨੂੰ ਇਹ ਪਾਈਪ ਕਿਉਂ ਲਾਈ ਹੁੰਦੀ ਆ। ਤੁਸੀਂ ਅਕਸਰ ਦੇਖਿਆ ਹੋਣਾ, ਇਹ ਕਈ ਟਰੈਕਟਰਾਂ ਦੇ ਉੱਪਰ ਹੈੱਡ ਦੇ ਉੱਪਰ ਲਾਈ ਜਾਂਦੀ ਆ, ਕਈਆਂ ਦੇ ਉੱਪਰ ਇੱਧਰ ਡੀਜ਼ਲ ਪੰਪ ਦੇ ਅਗਲੀ ਸਾਈਡ ਲਾਈ ਹੁੰਦੀ ਆ ਪਾਈਪ। ਇਹ ਪਾਈਪ ਆਪਾਂ ਨੂੰ ਕਿਉਂ ਲਾਈ ਜਾਂਦੀ ਆ, ਇਹਦੇ ਪਿੱਛੇ ਵੀ ਮੇਨ ਰੀਜ਼ਨ ਹੁੰਦਾਗਾ ਸੱਜਣੋ। ਜਦੋਂ ਤੁਹਾਡਾ ਟਰੈਕਟਰ ਪਿਸਟਨਾਂ ਨੂੰ ਹਵਾ ਨੂੰ ਉੱਪਰ ਨੂੰ ਖਿੱਚਦਾ ਤਾਂ ਤੁਹਾਡਾ ਇਹ ਹਵਾ ਨੂੰ ਅੰਦਰ ਖਿੱਚਦੀ ਹੈ, ਤੇ ਜਦੋਂ ਪਿਸਟਨ ਤਾਂ ਤੋਂ ਬਾਟਮ ਤੋਂ TDC ਵੱਲ ਜਾਂਦੇ ਆ ਤਾਂ ਹਵਾ ਖਿੱਚਦਾਗਾ, ਤੇ TDC ਤੋਂ ਬਾਟਮ ਤੱਕ ਜਾਂਦੇ ਆ ਪਿਸਟਨ, ਉਹ ਆਪਣੀ ਜਿਹੜੀ ਹਵਾ ਖਿੱਚੀ ਹੁੰਦੀ ਆ ਉਹਨੂੰ ਬਾਹਰ ਕੱਢਦਾਗਾ। ਬਾਕੀ ਇਹ ਪਾਈਪ ਜਿਵੇਂ ਆਪਣਾ ਰਿੰਗਾਂ ਰਾਹੀਂ ਪ੍ਰੈਸ਼ਰ ਲੀਕ ਹੋ ਜਾਂਦਾ, ਕੰਪਰੈਸ਼ਰ ਲੀਕ ਹੋ ਜਾਂਦਾ, ਉਹਦੀ ਹਵਾ ਨੂੰ ਵੀ ਬਾਹਰ ਕੱਢਣ ਲਈ ਇਹ ਲਾਈ ਹੁੰਦੀ ਹੈ ਕੰਪਨੀ ਦੀ। ਕਿਉਂਕਿ ਸੱਜਣੋ, ਇਹ ਵੀਡੀਓ ਬਣਾਉਣ ਦੇ ਸਾਡੇ ਮਕਸਦ ਤਾਂ ਹੁੰਦੇ ਆ, ਤੁਹਾਨੂੰ ਹਰ ਚੀਜ਼ ਬਾਰੇ ਬਰੀਕੀ ਦੇ ਨਾਲ ਪਤਾ ਹੋਣਾ ਚਾਹੀਦਾਗਾ। ਕਿਉਂਕਿ ਮੋਟਾ ਮੋਟਾ ਤਾਂ ਸਾਰਿਆਂ ਨੂੰ ਪਤਾ ਹੀ ਹੈ, ਬਲੋ ਪਾਈਪ ਆ ਜੀ, ਹਵਾ ਲੈਂਦਾ ਜਾਂ ਸਾਹ ਬਾਹਰ ਕੱਢਦਾ, ਪਰ ਇਹਦੇ ਪਿੱਛੇ ਮਕੈਨੀਕਲ ਥਿਉਰੀ ਵੀ ਛੁਪੀ ਹੁੰਦੀ ਹੈ ਸੱਜਣੋ, ਉਹ ਤੁਹਾਡੇ ਤੱਕ ਅਸੀਂ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਈ ਭਰਾਵਾਂ ਦਾ ਕਮੈਂਟ ਵੀ ਆਉਂਦਾ, ਯਾਰ ਇੰਜੀਨੀਅਰ ਆ ਤੁਸੀਂ, ਯਾਰ ਇੰਜੀਨੀਅਰ ਸਾਹਿਬ। ਉਹ ਦੇਖੋ ਸੱਜਣੋ, ਅਸੀਂ ਕੋਈ ਇੰਜੀਨੀਅਰ ਨਹੀਂ ਗੇ, ਸਿਰਫ ਅਸੀਂ ਜੋ ਅਸੀਂ ਸਿੱਖਦੇ ਹਾਂ ਉਹੀ ਤੁਹਾਡੇ ਤੱਕ ਪਹੁੰਚ ਕਰਦੇ ਹਾਂ ਉਹ ਇਸ ਵੀਡੀਓ ਦੇ ਵਿੱਚ। ਕਿਉਂਕਿ ਸੱਜਣੋ, ਇੰਜੀਨੀਅਰ ਤਾਂ ਆਪਣੇ ਆਪਣੇ ਲੈਵਲ ਤੇ ਸਾਰੇ ਹੀ ਹੁੰਦੇ ਨੇ, ਠੀਕ ਹੈ। ਕਿਉਂਕਿ ਮੈਂ ਆਪਣੇ ਆਪ ਨੂੰ ਨਹੀਂ ਸਮਝਦਾ ਗਾ ਇੰਜੀਨੀਅਰ, ਕਿਉਂਕਿ ਸਾਨੂੰ ਤਾਂ ਪ੍ਰਮਾਤਮਾ ਵੱਲੋਂ ਜਿੰਨਾ ਗੁਣ ਬਖਸ਼ਿਆ ਸੀ ਉਨਾ ਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਸੱਜਣੋ।
ਚਲੋ ਐਨੀਵੇਜ਼, ਆਪਾਂ ਕਿਸੇ ਦੀ ਪਰਵਾਹ ਨਹੀਂ ਕਰਦੇ, ਆਪਾਂ ਆਪਦੇ ਲੈਵਲ ਤੇ ਹੋ ਕੇ ਆਪਣੀ ਹਿੱਕ ਦੇ ਜ਼ੋਰ ਤੇ ਆਪਾਂ ਵੀਡੀਓ ਪਾਉਂਦੇ ਹਾਂ। ਆਪਾਂ ਕਿਹੜਾ ਕਿਸੇ ਤੋਂ ਲੈਣਾ ਜਾਂ ਆਪਾਂ ਨੂੰ ਡਰ ਆ ਕਿਸੇ ਦਾ। ਚਲੋ, ਗੱਲ ਚੱਲੀ ਜਾਂਦੀ ਸੀ ਆਪਣੀ, ਇਹ ਪਿਸਟਨ ਜਿਹੜੀ ਆ ਹਵਾ ਨੂੰ ਖਿੱਚਦੇ ਵੀ ਇਸ ਪਾਈਪ ਰਾਹੀਂ ਤੇ ਬਾਹਰ ਵੀ ਕੱਢਦਾਗਾ। ਇਹ ਤਾਂ ਪਾਈਪ ਇੰਜਨ ਦੇ ਉੱਪਰ ਲਾਈ ਜਾਂਦੀ ਆ, ਜਿਹਨੂੰ ਵੈਂਟੀਲੇਟਰ ਪਿਸਟਨਾਂ ਦਾ ਵੈਂਟੀਲੇਟਰ ਕਹਿ ਜਾਂਦੇ ਆ। ਬਾਕੀ ਇਸ ਪਾਈਪ ਰਾਹੀਂ ਆਪਣੀ ਜਿਹੜੇ ਆਇਲ ਆਪਣਾ ਗਰਮ ਹੁੰਦਾ, ਓਵਰਹੀਟ ਹੁੰਦਾ, ਉਦੋਂ ਆਪਣੀਆਂ ਗੈਸਾਂ ਪ੍ਰੋਡਿਊਸ ਹੁੰਦੀਆਂ, ਇਹਦੇ ਵਿੱਚ ਬਣਦੀਆਂ, ਗੈਸਾਂ ਬਣਦੀਆਂ ਇਹਦੇ ਵਿੱਚ, ਤਾਂ ਉਹਨਾਂ ਨੂੰ ਵੀ ਬਾਹਰ ਕੱਢਿਆ ਜਾਂਦਾ। ਜੇ ਮੰਨ ਲਓ ਇਹ ਪਾਈਪ ਬੰਦ ਹੋ ਜਾਏ ਜਾਂ ਬਲੌਕ ਹੋ ਜਾਏ ਜਾਂ ਇਹਨੂੰ ਬੰਦ ਕਰ ਦਿੱਤਾ ਜਾਵੇ, ਤਾਂ ਤੁਹਾਡੇ ਇੰਜਨ ਦੇ ਵਿੱਚ ਕੀ ਹੋਊਗਾ, ਉਹ ਤਾਂ ਸਾਰਿਆਂ ਨੂੰ ਪਤਾ। ਪਹਿਲੇ ਤਾਂ ਮੇਨ ਚੀਜ਼ ਲੀਕੇਜ ਹੋਊਗਾ, ਇੰਜਨ ਫੁੱਲ ਲੀਕ ਕਰੂਗਾ ਤੁਹਾਡਾ ਇੰਜਨ, ਠੀਕ ਆ ਜੀ, ਜੇ ਮੰਨ ਲਓ ਇਹ ਪਾਈਪ ਬਲੌਕ ਹੋ ਜੇ ਤਾਂ। ਨੰਬਰ 2 ਤੇ ਤੁਹਾਡੇ ਪਿਸਟਨ ਆ ਜਿਹੜੇ ਬਾਹਰੋਂ ਠੰਡੀ ਹਵਾ ਨੂੰ ਖਿੱਚ ਨਹੀਂ ਪਾਉਣਗੇ, ਕਿਉਂਕਿ ਜੇ ਟਰੈਕਟਰ ਦਾ ਪਾਈਪ ਇਹ ਬਲੌਕ ਹੋ ਗਈ, ਹਵਾ ਠੰਡੀ ਇੰਜਨ ਨੂੰ ਨਾ ਜਾਊਗੀ ਅੰਦਰ ਮਗਲੈਲ ਨੂੰ, ਤਾਂ ਤੁਹਾਡਾ ਟਰੈਕਟਰ ਵੀ ਓਵਰਹੀਟ ਹੋਊਗਾ। ਇੰਨੇ ਫਾਇਦੇ ਹੁੰਦੇ ਨੇ ਸੱਜਣੋ ਇਸ ਪਾਈਪ ਲਾਉਣ ਦੇ, ਠੀਕ ਹੈ। ਬਾਕੀ ਤਾਂ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਇਹ ਪਾਈਪ ਕਿਉਂ ਲਾਈ ਜਾਂਦੀ ਹੈ, ਕੀ ਇਹਦੇ ਪਿੱਛੇ ਵੱਡਾ ਰੀਜ਼ਨ ਹੁੰਦਾਗਾ ਸੱਜਣੋ। ਚਲੋ, ਕਹਿਣ ਦਾ ਮੇਰਾ ਸਿੱਧੇ ਸ਼ਬਦਾਂ ਦੇ ਵਿੱਚ ਮਤਲਬ ਆ ਸੱਜਣੋ, ਇਸ ਪਾਈਪ ਨੂੰ ਸਰਵਿਸ ਵੇਲੇ ਜਦੋਂ ਟਰੈਕਟਰ ਦੀ ਸਰਵਿਸ ਕਰਵਾਓ ਉਦੋਂ ਸਾਫ਼ ਕੀਤਾ ਜਾਵੇ, ਠੀਕ ਹੈ ਜੀ। ਬਾਕੀ ਇੱਕ ਤੁਸੀਂ ਆਇਸ਼ਰ ਟਰੈਕਟਰ ਤੇ ਦੇਖਿਆ ਹੋਣਾ ਪੱਤਾ ਜਿਹਾ ਆਉਂਦਾਗਾ, ਉਹ ਵੀ ਇਹੀ ਕੰਮ ਕਰਦਾ ਸੱਜਣੋ, ਬਾਹਰਲੀ ਹਵਾ ਅੰਦਰ ਨਹੀਂ ਜਾਣ ਦਿੰਦਾ, ਅੰਦਰਲੀ ਬਾਹਰ ਨਹੀਂ ਜਾਣ ਦਿੰਦਾ, ਤਾਂ ਕਰਕੇ ਉਹ ਕੰਪਨੀ ਨੇ ਲਾਇਆ ਹੁੰਦਾਗਾ। ਕਈ ਵਾਰੀ ਤੁਸੀਂ ਡਰ ਜਾਂਦੇ ਹੋ ਵੀ ਇਹਦੇ ਵਿੱਚ ਦੀ ਕਈ ਵਾਰੀ ਆਇਲ ਜਿਹਾ ਆਉਣ ਲੱਗ ਪੈਂਦਾ ਥੱਲੇ ਤੇ ਮਗਲੈਲ ਦੇ ਤੁਪਕੇ ਡਿੱਗਣ ਲੱਗ ਪੈਂਦੇ ਹੈਗੇ, ਤੁਸੀਂ ਸਮਝ ਲੈਂਦੇ ਆ ਯਾਰ ਸਾਡਾ ਇੰਜਨ ਡਾਊਨ ਹੋ ਗਿਆ। ਉਹ ਕੋਈ ਇੰਜਨ ਡਾਊਨ ਨਹੀਂ ਹੁੰਦਾ। ਕਈ ਵਾਰੀ ਤੁਹਾਡਾ ਸਰਵਿਸ ਲੇਟ ਹੋ ਜਾਂਦੀ ਹੈ ਜਾਂ ਸਰਵਿਸ ਟਾਈਮ ਸਿਰ ਨਹੀਂ ਕਰਾਉਂਦੇ ਜਾਂ ਟਰੈਕਟਰ ਸਰਵਿਸ ਤੋਂ ਜ਼ਿਆਦਾ ਘੰਟੇ ਚੱਲ ਜਾਂਦਾ, ਤਾਂ ਵੀ ਉਹ ਟਰੈਕਟਰ ਦੇ ਤੁਪਕੇ ਆਉਣ ਲੱਗ ਪੈਂਦੇ ਆ, ਕਿਉਂਕਿ ਉਹ ਆਉਣੇ ਕਈ ਟਰੈਕਟਰਾਂ ਦੇ ਵਿੱਚ ਜ਼ਰੂਰੀ ਵੀ ਹੁੰਦੇ ਆ। ਕਈ ਟਰੈਕਟਰਾਂ ਦੇ ਵਿੱਚ ਚਲੋ ਜ਼ਿਆਦਾ ਇੰਜਨ ਦਾ ਬੈਕ ਪ੍ਰੈਸ਼ਰ ਹੋਵੇ ਤਾਂ ਵੀ ਕੱਢਣ ਲੱਗ ਪੈਂਦਾ, ਉਹ ਤਾਂ ਚਲੋ ਆਪਾਂ ਨੂੰ ਵੀ ਪਤਾ ਹੀ ਹੈ ਇੰਜਨ ਡਾਊਨ ਆ, ਜਾਂ ਬੈਕ ਪ੍ਰੈਸ਼ਰ ਵਿੱਚ ਦੀ ਜ਼ਿਆਦਾ ਧੂੰਆਂ ਆਵੇ ਤਾਂ ਵੀ ਤੁਹਾਨੂੰ ਪਤਾ ਹੀ ਹੈ ਜਰਿੰਗਾਂ ਦਾ ਪ੍ਰੈਸ਼ਰ ਡਾਊਨ ਹੁੰਦਾਗਾ, ਠੀਕ ਹੈ ਜੀ। ਤੇ ਬਾਕੀ ਤਾਂ ਚਲੋ ਸਿਸਟਮ ਚੱਲੀ ਜਾਂਦਾਗਾ। ਬਾਕੀ ਨਵੇਂ ਟਰੈਕਟਰ ਅੱਜ ਕੱਲ੍ਹ ਤੁਹਾਨੂੰ ਪਤਾ ਸਾਰੇ ਇਹ ਬਲੋ ਕੱਢਦੇ ਨੇ ਤੇ ਇਹਨਾਂ ਦਾ ਰਿੰਗ ਤਿੰਨ ਹੋਣ ਕਾਰਨ ਕਰਕੇ ਪ੍ਰੈਸ਼ਰ, ਬੈਕ ਪ੍ਰੈਸ਼ਰ ਹੁੰਦਾ ਹੀ ਹੈ, ਠੀਕ ਹੈ ਜੀ। ਤੇ ਚਲੋ ਅੱਜ ਦੀ ਵੀਡੀਓ 'ਚ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਤੇ ਇਸ ਪਾਈਪ ਦੇ ਕੀ ਕੰਮ ਆ, ਕਿਉਂ ਇਹ ਪਾਈਪ ਲਾਈ ਜਾਂਦੀ ਹੈ ਇੰਜਨ ਦੇ ਵਿੱਚ, ਕੀ ਇਹਦਾ ਪਿੱਛੇ ਵੱਡਾ ਰੀਜ਼ਨ ਹੁੰਦਾ, ਸਾਰਾ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ। ਤੇ ਚਲੋ ਹੁਣ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ ਲੈ ਕੇ ਆਵਾਂਗੇ। ਤੇ ਬਾਕੀ ਤੁਹਾਨੂੰ ਵੀਡੀਓ ਦਾ ਅੰਤ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਾ ਦਿਖਾ ਦਈਏ ਜੋ ਤੁਹਾਡੀ ਆਪਣੀ ਵਰਕਸ਼ਾਪ ਤੇ ਕੰਮ ਆਇਆ। ਚਲੋ ਸੱਜਣੋ, ਬਾਕੀ ਤੁਹਾਨੂੰ ਦਿਖਾਉਂਦੇ ਹਾਂ ਜੋ ਤੁਹਾਡੀ ਆਪਣੀ ਵਰਕਸ਼ਾਪ ਤੇ ਕੰਮ ਆਇਆਗਾ, ਸਾਰਾ ਤੁਹਾਨੂੰ ਨਜ਼ਰ ਮਰਾਉਂਦੇ ਆ। ਤੇ ਸੋ ਆਪਣਾ ਜਿਹੜਾ ਇੱਧਰ ਮੈਸੀ ਟਰੈਕਟਰ ਜਿਹੜਾ ਸਰਦਾਰ ਬਲਕੌਰ ਸਿੰਘ ਜੀ ਦਾ ਖੁੱਲਿਆ ਵਾ ਸੀਗਾ, ਕਿਉਂਕਿ ਇਹ ਟਰੈਕਟਰ ਆਪਾਂ ਪਿਛਲੇ ਸਾਲ ਤਿਆਰ ਕੀਤਾ ਸੀ, ਪਰ ਲੇਕਿਨ ਇਹਦੇ ਵਿੱਚ ਆਇਲ ਪੰਪ ਦੀ ਸ਼ਾਫਟ ਟੁੱਟਣ ਕਾਰਨ ਕਰਕੇ ਤੇ ਇਸ ਦਾ ਟਰੈਕਟਰ ਦਾ ਜਿਹੜਾ ਇੰਜਨ ਸੀ ਸੀਜ਼ ਹੋ ਗਿਆ ਸੀਗਾ। ਤੇ ਸੋ ਆਪਾਂ ਇਹਦਾ ਪਾਰਟਸ ਸਾਰਾ ਵਾਸ਼ ਕਰ ਲਿਆ ਤੇ ਬਾਕੀ ਇਹਦਾ ਸਮਾਨ ਤਾਂ ਤੁਹਾਨੂੰ ਪਤਾ ਨਵਾਂ ਹੀ ਸੀ ਸਾਰਾ, ਵਾਲ ਵੂਲ ਸਾਰਾ ਕੁਝ ਨਵੇਂ ਪਾਏ ਸੀ ਆਪਾਂ, ਬਿਲਕੁਲ ਬ੍ਰਾਂਡ ਨਿਊ ਆ, ਪਿਸਟਨ ਵੀ ਨਵੇਂ ਪਾਏ ਸੀ ਬਿਲਕੁਲ, ਠੀਕ ਆ ਜੀ। ਤੇ ਇੱਧਰ ਇਹਦੀ ਕ੍ਰੈਂਕ ਸ਼ਾਫਟ ਵਗੈਰਾ ਆਪਣੀ ਨਵੀਂ ਆ ਚੁੱਕੀ ਆ, ਇਹਦੇ ਵਿੱਚ ਬ੍ਰਾਂਡ ਨਿਊ ਨਵੀਂ ਪਾਵਾਂਗੇ ਆਪਾਂ, ਠੀਕ ਆ ਜੀ। ਆ ਬਿਲਕੁਲ ਨਵੀਂ ਪਾਵਾਂਗੇ ਕ੍ਰੈਂਕ ਸ਼ਾਫਟ ਇਹਦੇ, ਕਿਉਂਕਿ ਪੁਰਾਣੀ ਨਹੀਂ ਆਪਾਂ ਯੂਜ਼ ਕਰਦੇ ਸੱਜਣੋ। ਬਾਕੀ ਜੋ ਮਗਰ ਰੰਗ ਪੇਂਟ ਦਾ ਕੰਮ ਚੱਲੀ ਜਾਂਦਾ, ਤੁਹਾਨੂੰ ਉਹ ਵੀ ਇਸ ਬਲੌਗ ਦੇ ਵਿੱਚ ਦਿਖਾਉਂਦੇ ਆਪਾਂ ਤੁਹਾਨੂੰ। ਤੇ ਇੱਧਰ ਜਿਹੜਾ ਆਇਸ਼ਰ ਟਰੈਕਟਰ ਸੀ, ਇਹਦੇ ਵਿੱਚ ਵੀ ਆਪਣਾ ਬ੍ਰੇਕਾਂ ਵਗੈਰਾ ਦਾ ਕੰਮ ਚੱਲੀ ਜਾਂਦਾਗਾ। ਤੇ ਜੋ ਵਰਕ ਆ ਤੁਹਾਡੀ ਵਰਕਸ਼ਾਪ ਤੇ ਸਾਰਾ ਦਿਖਾਉਂਦੇ ਆਪਾਂ। ਲਓ ਜੀ, ਪੇਂਟ ਦਾ ਕੰਮ ਸਾਰਾ ਚੱਲੀ ਜਾਂਦਾ ਇੱਧਰ। ਲਓ ਜੀ, ਆਹ ਮੁੰਡੇ ਦੀ ਕਰਤੀ ਛਤਰੀ ਓਕੇ। ਕਿਵੇਂ ਰੰਗ ਕਰਾਤੀ ਓਏ?
ਹਾਂ ਬਈ, ਕਰਾ ਦੀ ਰੰਗ, ਸੋਹਣਾ ਲੱਗਦਾ ਰੰਗ ਚਿੱਟਾ।
ਠੀਕ ਆ, ਸੋਹਣਾ ਲੱਗਦਾ।
ਹਾਂ, ਕਰੀਮ ਕਲਰ।
ਪਹਿਲਾਂ ਲਾਲ ਜਿਹਾ ਕਰਾਈ ਬੈਠਾ ਸੀ।
ਉਹ ਸੋਹਣਾ ਨਹੀਂ ਲੱਗਦਾ ਜੀ ਬਈ, ਮੈਂ ਦੱਸ ਨਹੀਂ ਦਿੰਦਾ।
ਠੀਕ ਆ, ਚਲੋ। ਲਓ ਜੀ, ਇੱਧਰ ਆਪਣੇ ਮਡਗਾਰਡ ਵੀ ਪੇਂਟ ਹੋ ਚੁੱਕੇ ਆਗੇ ਤੇ ਹੁਣ ਆਪਾਂ ਇਹਦੇ ਵਿੱਚ ਫਿਨਿਸ਼ਿੰਗ ਕੋਟ ਲਾਉਣਾ। ਆਪਾਂ ਇੱਥੇ ਫਿਨਿਸ਼ਿੰਗ ਕੋਟ ਲੱਗੂਗਾ ਹੁਣ ਇਹਦੇ ਉੱਤੇ, ਜਿਹਨੂੰ ਕਿ ਆਪਾਂ ਕਲੀਅਰ ਕੋਟ ਵੀ ਕਹਿ ਦਿੰਦੇ ਆ, ਕਵਰਿੰਗ ਕੋਟ ਵੀ ਕਹਿ ਦਿੰਦੇ ਆ ਤੇ ਹਾਰਡਨਰ ਕੋਟ ਵੀ ਕਹਿ ਦਿੰਦੇ ਆ, ਜਿਹਦੇ ਨਾਲ ਆਪਣਾ ਰੰਗ ਪੱਕਣਾਗਾ। ਠੀਕ ਆ ਜੀ, ਹਜੇ ਤਾਂ ਇਹਦਾ ਬੇਸ ਕੱਚਾ ਹੈਗਾ ਤੇ ਜਦੋਂ ਇਹਦੇ ਉੱਪਰ ਕਲੀਅਰ ਵਗੈਰਾ ਵੱਜ ਗਿਆ ਤਾਂ ਉਦੋਂ ਹੋ ਜਾਊਗਾ ਓਕੇ ਦੀਆਂ ਰਿਪੋਰਟਾਂ। ਠੀਕ ਆ ਜੀ, ਤੇ ਇੱਧਰ ਆਪਣਾ ਪੇਂਟ ਰਿਮੂਵ ਹੋਈ ਜਾਂਦਾ ਤੇ ਇੱਧਰ ਆ ਬੋਬੀ ਕਰੀ ਜਾਂਦਾ ਨਾਪ ਤੋਲ। ਐਵੇਂ ਹੋਈ ਜਾਂਦਾ ਨਾਪ ਤੋਲ
ਬਾਈ ਕਰੀ ਜਾਂਦੇ ਨਾਪ ਤੋਂ।
ਆਇਆ, ਕਰੀ ਜਾਂਦਾ ਨਾਪ ਤੋਲ। ਠੀਕ ਆ, ਠੀਕ ਆ, ਨਾਪ ਤੋਲ ਕਰੀ ਜਾਂਦਾ। ਤੇ ਇੱਧਰ ਛੂਆਂ ਵਗੈਰਾ ਹੋ ਗਈਆਂ ਰੈਡੀ। ਤੇ ਚਲੋ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਮਰਗਾੜਾਂ ਤੇ ਮਾਰ ਕੇ ਆਪਾਂ ਕਲੀਅਰ ਕੋਟ ਕਿਵੇਂ ਫਿਨਿਸ਼ਿੰਗ ਆਉਂਦੀ ਆ। ਲਓ ਬਾਈ ਜੀ, ਆਪਾਂ ਅਰਜਨ ਦਾ ਕਰ ਰਹੇ ਹਾਂ ਟਾਈਮਿੰਗ ਕਵਰ ਫਿੱਟ। ਬਾਕੀ ਤੁਹਾਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਦੇਖਣ ਨੂੰ ਬਾਕੀ ਫਿਟਿੰਗ ਮਿਲੂਗੀ ਇਹਦੀ। ਤੇ ਸੋ ਜਿਹੜੇ ਮਡਗਾਰਡ ਸੀ ਆਪਣੇ, ਉਹਨਾਂ ਦੇ ਉੱਪਰ ਕਲੀਅਰ ਕੋਟ ਵੱਜ ਚੁੱਕਿਆ ਹੈਗਾ ਆਪਣਾ, ਤੇ ਤੁਹਾਨੂੰ ਚੈੱਕ ਕਰਾ ਦਿੰਨੇ ਆਪਾਂ। ਤੇ ਇੱਕ ਆਪਣੇ ਕੋਲੇ ਇਹ ਹਾਲੈਂਡ ਟਰੈਕਟਰ ਆਇਆਗਾ, ਜਿਹਦੇ ਵਿੱਚ ਆਪਾਂ ਟਾਪ ਗੇਅਰ ਦੀ ਸਪੀਡ ਵਧਾਉਣੀ ਆ। ਬਾਕੀ ਇਹਦੇ ਇੰਜਨ ਮੋਡੀਫਾਈ ਕਰਨਾਗਾ, ਗੇਅਰ ਦਾ ਕੰਮ, ਐਕਸਲਾਂ ਦਾ ਕੰਮ, ਕਲੱਚ ਦਾ ਕੰਮ, ਸਪੈਸ਼ਲ ਐਡੀਸ਼ਨ। ਸੋ ਆਪਣੇ ਇਹਦੇ ਵੀ ਵਲੌਗ ਤੁਹਾਨੂੰ YouTube, Instagram, Facebook ਤੇ ਤੁਹਾਨੂੰ ਦੇਖਣ ਨੂੰ ਮਿਲਣਗੇ ਤੇ ਜਲਦ ਆ ਰਹੀਆਂ ਇਹਦੀ ਟਰੈਕਟਰ ਦੀਆਂ ਵੀਡੀਓ। ਇੱਧਰ ਇੱਕ 911 ਟਰੈਕਟਰ ਸੀ, ਇਹਦੀ ਵੀ ਬ੍ਰੇਕਾਂ ਦੀ ਜੌਬ ਕਰਨੀ, ਕੱਲ੍ਹ ਖੋਲਾਂਗੇ ਆਪਾਂ ਇਹਨਾਂ ਨੂੰ। ਇੱਧਰ ਮਡਗਾੜਾਂ ਤੇ ਕਲੀਅਰ ਕੋਟ ਜਿਸ ਤੇ ਆਪਣਾ ਤੁਸੀਂ ਸ਼ਾਈਨਿੰਗ ਚੈੱਕ ਕਰ ਸਕਦੇ ਹੋ। ਇਹਦੀ ਫਿਨਿਸ਼ਿੰਗ ਬਣ ਗਈ, ਓਕੇ ਹੋ ਗਿਆ ਕੰਮ। ਤੇ ਚਲੋ ਵੀ ਸੱਜਣੋ, ਬਾਕੀ ਅੱਜ ਦੀ ਵੀਡੀਓ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ। ਮਿਲਾਂਗੇ ਕੱਲ੍ਹ ਵਾਲੇ ਵਲੌਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।